ਜਿੰਨੀ ਇਹਨਾਂ ਦੀ ਫੀਸ ਹੋਊਗੀ, ਅਸੀਂ ਨਿਆਣਿਆਂ ਦੀ ਫੀਸ ਭਰ ਪੜ੍ਹਾਈ ਨਹੀਂ ਖਰਾਬ, ਟੈਨਸ਼ਨ ਨਹੀਂ ਲੈਣੀ ਤੁਸੀਂ।
ਕੋਈ ਗੱਲ ਨਹੀਂ ਬਜ਼ੁਰਗੋ, ਫਿਕਰ ਨਹੀਂ ਕਰਨਾ। ਇਸ ਗੱਲ ਤੇ ਵੀ ਧਿਆਨ ਦਈਏ ਵੀ ਕਿਸੇ ਬੱਚੇ ਦੀ ਪੜ੍ਹਾਈ ਨਹੀਂ ਖਰਾਬ ਹੋਣੀ ਚਾਹੀਦੀ।
ਪੜ੍ਹਾਈ ਨਾ ਖਰਾਬ,
ਲੋੜ ਤੋਂ ਵੱਧ ਚੀਜ਼ਾਂ ਇਕੱਠੀਆਂ ਕਰ ਰਹੇ ਹਾਂ ਆਪਾਂ ਤੇ ਜਿੱਥੇ ਚਾਹੀਦੀ ਹੈ ਉੱਥੇ ਪਹੁੰਚ ਨਹੀਂ ਰਹੀ, ਹਨਾ?
ਪਹੁੰਚ ਨਹੀਂ ਰਹੀ, ਪਹੁੰਚ।
ਸੋ ਇਹ ਵੀ ਗੱਲ ਹੈਗੀ ਹੈ।
ਅਸੀਂ ਇਹਨਾਂ ਤੋਂ ਪੈਸੇ ਕਮਾ ਕੇ ਐਡੀਆਂ ਐਡੀਆਂ ਬਿਲਡਿੰਗਾਂ ਬਣਾਈਆਂ, ਠੀਕ ਹੈ ਜੀ। ਜੇ ਹੁਣ ਅਸੀਂ ਇਹਨਾਂ ਦਾ ਸਾਥ ਨਹੀਂ, ਹੁਣ ਜੇ ਜਿੱਦਾਂ ਸਾਨੂੰ ਕਈ ਵਾਰੀ ਕਹਿ ਦਿੰਦੇ ਤੁਸੀਂ ਕਰ ਰਹੇ ਹੋ, ਮੈਂ ਕਿਹਾ ਜੀ ਇਹਨਾਂ ਤੋਂ ਕਮਾਇਆ,
ਇਹਨਾਂ ਤੋਂ ਹੀ।
ਉੱਤੋਂ ਬਾਲੇ ਸਾਰੇ ਡਿੱਗ ਪਏ, ਜਿੰਨਾ ਸਮਾਨ ਉਹ ਸਾਰਾ ਖਰਾਬ, ਤੇ ਪੱਖੇ, ਇੱਕ ਛੋਟਾ ਜਿਹਾ ਪੱਖਾ ਪਿਆ ਉਹਨਾਂ ਦੇ ਘਰੇ, ਇੱਕ ਛੋਟੀ ਜਿਹੀ ਫਰਿੱਜ, ਪਤਾ ਨਹੀਂ ਉਹ ਚੱਲਦੀ ਸੀ ਕਿ ਨਹੀਂ ਚੱਲਦੀ ਸੀ ਰੱਖੀ, ਉਹ ਵੀ ਟੁੱਟ ਗਈ, ਬੁਰੀ ਹਾਲਤ ਹੋਈ ਪਈ।
ਜੀ।
ਕੁਝ ਬੱਚੇ ਸਾਨੂੰ ਇਦਾਂ ਦੇ ਮਿਲੇ ਵੀ ਜਿਹੜੇ ਸਕੂਲ ਦੇ ਵਿੱਚ ਆਪਣੀ ਫੀਸ ਪੇ ਨਹੀਂ ਕਰ ਸਕਦੇ।
ਜੀ।
ਔਰ ਕੈਲੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਸਾਡੀ ਤੁਸੀਂ ਜਾ ਕੇ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਗੱਲ ਕਰਾਉਣੀ ਹੈ, ਪਲੱਸ ਸਾਨੂੰ ਅਕਾਊਂਟ ਦੱਸਿਓ, ਅਸੀਂ ਉਹਨਾਂ ਦੇ ਜਿਹੜੇ ਪੈਸੇ, ਜਿਹੜੀ ਫੀਸ ਬਣਦੀ ਅਸੀਂ ਸਿੱਧੇ ਉਹਨਾਂ ਦੇ ਪੇ ਕਰਾਂਗੇ, ਕਿਉਂਕਿ ਬੱਚਿਆਂ ਦਾ ਭਵਿੱਖ ਜਿਹੜਾ ਹੈ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਹੂੰ। ਜੀ। ਬਿਲਕੁਲ।
ਜਿਹੜਾ ਵੀ ਉੱਥੇ ਇੰਚਾਰਜ ਹੈਗਾ ਉਹਦੇ ਨਾਲ ਮੇਰੀ ਗੱਲ ਕਰਾ ਦੇਣੀ ਹੈ, ਤੇ ਮੈਨੂੰ ਉਹਨਾਂ ਦਾ ਸਕੈਨਰ ਭੇਜ ਦਿਓ ਜਾਂ ਮੈਨੂੰ ਉਹਨਾਂ ਦਾ ਅਕਾਊਂਟ ਨੰਬਰ ਭੇਜ ਦਿਓ, ਮੈਂ ਉਹਦੀ ਫੀਸ ਜਮ੍ਹਾਂ ਕਰਾ ਦਵਾਂ।
ਠੀਕ ਹੈ ਜੀ, ਠੀਕ ਹੈ।
ਭਾਜੀ ਜੇ ਦੇਖੀਏ ਹਾਲਾਤ ਤੇ ਇਹ ਕੋਈ ਕਹਿਣ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ ਵੀ ਬਹੁਤ ਜ਼ਿਆਦਾ ਖਰਾਬ ਹੈ ਇਸ ਵੇਲੇ। ਤੇ ਜਿੱਥੇ ਜਿੱਥੇ ਵੀ ਅਸੀਂ ਜਾਂਦੇ ਹਾਂ, ਜਿਹੜੇ ਜਿਹੜੇ ਪਰਿਵਾਰਾਂ ਨੂੰ ਵੀ ਅਸੀਂ ਮਿਲਦੇ ਹਾਂ, ਬਹੁਤ ਇਸ ਵੇਲੇ ਬਹੁਤ ਬੁਰੀ ਹਾਲਤ ਆ। ਤੇ ਮੈਂ ਹੀ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਸਾਰੇ ਜਣੇ ਆਪਾਂ ਡੋਰ ਟੂ ਡੋਰ ਜਾ ਕੇ ਜਿੱਥੇ ਜਿੱਥੇ ਪ੍ਰੋਬਲਮ ਹੈ ਆਪਾਂ ਚੈੱਕ ਕਰੀਏ, ਤੇ ਜਿਹੜੀ ਜਿਹੜੀ ਚੀਜ਼ ਦੀ ਉਹਨਾਂ ਨੂੰ ਲੋੜ ਆ ਉਹਨਾਂ ਨੂੰ ਫੋਨ ਕਰਕੇ ਪੁੱਛੋ। ਜਿੱਦਾਂ ਕਿਸੇ ਵੀ ਤੁਸੀਂ ਪਿੰਡ ਦੇ ਵਿੱਚ ਜਾਂਦੇ ਹੋ, ਜਿੱਦਾਂ ਹੁਣ ਸਾਡੇ ਨਾਲ ਚੇਅਰਮੈਨ ਸਾਹਿਬ ਆ, ਇੱਧਰ ਸਰਪੰਚ ਸਾਹਿਬ ਆ, ਸੰਧੂ ਸਾਹਿਬ ਆ, ਅਸੀਂ ਸਭਰਾਵਾਂ ਪਿੰਡ 'ਚ ਆਏ ਹਾਂ, ਅਸੀਂ ਇਹਨਾਂ ਨੂੰ ਪੁੱਛਿਆ, ਮੈਂ ਸੰਧੂ ਸਾਹਿਬ ਨੂੰ ਬਕਾਇਦਾ ਫੋਨ ਕਰਕੇ ਪੁੱਛਿਆ ਵੀ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਇਸ ਏਰੀਏ ਦੇ ਵਿੱਚ ਤੁਸੀਂ ਮੈਨੂੰ ਦੱਸੋ, ਅਸੀਂ ਉਹ ਚੀਜ਼ਾਂ ਲੈ ਕੇ ਆਵਾਂਗੇ।
ਜੀ।
ਅਸੀਂ ਤਾਂ ਲਿਆਉਣ ਵਾਲੇ ਕੌਣ ਹੁੰਦੇ ਆ, ਬਸ ਉਹ ਪਰਮਾਤਮਾ ਹੀਲਾ ਵਸੀਲਾ ਬਣਾਉਂਦਾ।
ਜੀ।
ਤੇ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਕਿ ਸਾਰੇ ਜਣੇ ਪਹੁੰਚੋ, ਹਾਲਾਤ ਬਹੁਤ ਖਰਾਬ ਹੈ। ਮੈਂ ਇੱਧਰ ਘਰ ਦੇਖ ਰਿਹਾ ਸੀ, ਘਰ ਸਾਰਾ ਡੁੱਬਿਆ ਪਿਆ, ਸਮਾਨ ਸਾਰਾ ਖਰਾਬ ਹੋਇਆ ਪਿਆ।
ਹੂੰ।
ਅਸੀਂ ਜਿੰਨਾ ਕੁ ਵੀ ਆਪਾਂ ਰਲ ਮਿਲ ਕੇ ਕਰ ਸਕਦੇ ਹਾਂ, ਇੱਕ ਬੰਦੇ ਦੀ ਜੌਬ ਨਹੀਂ ਹੈਗੀ ਇਹ, ਇੱਕ ਬੰਦੇ ਦੀ ਜੌਬ ਨਹੀਂ, ਸਾਰਿਆਂ ਨੂੰ ਆਪਾਂ ਨੂੰ ਹੰਬੜਾ ਮਾਰਨਾ ਪੈਣਾ।
ਜੀ।
ਤੇ ਜਿੱਦਾਂ ਜਿਸ ਹਿਸਾਬ ਨਾਲ ਬਾਹਰੋਂ ਜਾਂ ਆਰਟਿਸਟ ਜਾਂ ਹੋਰ ਸੰਸਥਾਵਾਂ ਕੰਮ ਕਰ ਰਹੀਆਂ, ਤੇ ਮੈਨੂੰ ਲੱਗਦਾ ਵੀ ਜੇ ਆਪਾਂ ਥੋੜਾ ਜਿਹਾ ਹੰਬੜਾ ਜ਼ੋਰ ਨਾਲ ਮਾਰੀਏ ਤੇ ਆਪਾਂ ਸਾਰੇ ਪੰਜਾਬ ਨੂੰ ਬਹੁਤ ਵਧੀਆ ਤਰੀਕੇ ਨਾਲ ਪਹਿਲੇ ਵਰਗਾ ਬਣਾ ਸਕਦੇ
ਜੀ। ਬਾਈ ਜੀ, ਜੇਕਰ ਮੈਂ ਇਹਨਾਂ ਲੋਕਾਂ ਦੀ ਗੱਲ ਕਰਾਂ, ਕਿਉਂਕਿ ਲਗਾਤਾਰ ਅਸੀਂ ਵੀ ਇਹਨਾਂ ਲੋਕਾਂ ਤੱਕ ਪਹੁੰਚ ਰਹੇ ਹਾਂ, ਇੱਕ ਚੀਜ਼ ਜਿਹੜੀ ਸਾਨੂੰ ਵੀ ਦੇਖਣ ਨੂੰ ਮਿਲਦੀ ਹੈ ਕਿ ਇਹ ਮੁਸੀਬਤ ਦੇ ਵਿੱਚ ਆ, ਪਰ ਚਿਹਰੇ ਦੇ ਉੱਪਰ ਹਾਸਾ ਵੀ ਆ ਤੇ ਦਰਦ ਕਹਿ ਲਵਾਂ ਨਾ ਕਿ ਉਹ ਲੁਕਾਉਣ ਦੀ ਕੋਸ਼ਿਸ਼ ਹੈ ਇੱਕ, ਕਿਉਂਕਿ ਹੱਸ ਕੇ ਦਿਖਾਉਂਦੇ ਆ ਤੇ ਆਏ ਗਏ ਨੂੰ ਜਦੋਂ ਇਹ ਆਪਾਂ ਇਹਨਾਂ ਕੋਲ ਜਾਂਦੇ ਆ ਤੇ ਪੁੱਛਦੇ ਆ ਕਿ ਤੁਸੀਂ ਕੀ ਖਾਣਾ ਪੀਣਾ ਵਾ।
ਹਾਂ। ਜੀ ਜੀ, ਹਾਂਜੀ ਹਾਂਜੀ। ਆ ਵੇਖ ਲਓ ਹੁਣ ਤੁਸੀਂ, ਤੁਹਾਡੇ ਸਾਹਮਣੇ ਹੀ ਆ, ਸਾਰਿਆਂ ਨੂੰ ਪਾਣੀ ਪੁੱਛ ਰਹੇ, ਚਾਹ ਬਣਾਈਏ, ਕੀ ਕਰੀਏ। ਇਹ ਪੰਜਾਬੀਆਂ ਦੀ ਖਾਸੀਅਤ ਆ।
ਜੀ।
ਇਸੇ ਕਰਕੇ ਆਪਾਂ ਪੰਜਾਬੀ, ਆਪਾਂ ਜਦੋਂ ਕਿਤੇ ਜਾਂਦੇ ਹਾਂ ਆਪਾਂ ਹਿੰਮਤ ਨਹੀਂ ਹਾਰਦੇ, ਤੇ ਹਿੰਮਤ ਹਾਰਨੀ ਵੀ ਨਹੀਂ ਚਾਹੀਦੀ। ਤੇ ਸਾਨੂੰ ਬੜੀ ਹਿੰਮਤ ਇਹਨਾਂ ਨਾਲ ਦੇਖ ਕੇ ਸਾਨੂੰ ਹੋਰ ਹਿੰਮਤ ਬਣਦੀ ਸਾਡੀ।
ਜੀ।
ਜਦੋਂ ਅਸੀਂ ਇਹਨਾਂ ਦੇ ਵਿੱਚ ਵਿਚਰਦੇ ਹਾਂ, ਇਹਨਾਂ ਦੇ ਕੋਲੋਂ ਸਾਨੂੰ ਬਹੁਤ ਹੌਸਲਾ ਮਿਲਦਾ। ਅਸੀਂ ਤੇ ਆ ਗਏ ਇੱਥੇ, ਹੋਰ ਘੰਟੇ ਨੂੰ ਚਲੇ ਜਾਵਾਂਗੇ ਆਪਣੇ ਘਰਾਂ ਨੂੰ, ਇਹ ਭੁਗਤ ਰਹੇ ਇਹਨਾਂ ਚੀਜ਼ਾਂ ਦੇ ਨਾਲ, ਪਰ ਫੇਰ ਹਿੰਮਤ ਦੇ ਵਿੱਚ।
ਬਿਲਕੁਲ।
ਤੇ ਬਸ
ਮੈਮ, ਜਿੱਦਾਂ ਤੁਸੀਂ ਪਹਿਲਾਂ ਪਰਿਵਾਰ ਨਾਲ ਗੱਲਬਾਤ ਕਰ ਰਹੇ ਸੀ ਨਾ, ਪੜ੍ਹਾਈ ਦਾ ਤੁਸੀਂ ਜ਼ਿਕਰ ਕਰ ਰਹੇ ਸੀ, ਉਹ ਕਹਿ ਰਹੇ ਸੀ ਕਿ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਔਖਾ ਹੋ ਰਿਹਾ, ਤਾਂ ਤੁਸੀਂ ਜੋ ਸ਼ਬਦ ਕਹੇ ਨੇ ਮੈਨੂੰ ਲੱਗਦਾ ਕਿ ਉਹ ਕਹਿਣੇ ਬਹੁਤ ਵੱਡਾ ਦਿਲ ਚਾਹੀਦਾ ਉਹਨਾਂ ਦੇ ਲਈ ਜੀ।
ਨਹੀਂ, ਇਦਾਂ ਨਾ ਹੁਣ ਦੇਖੋ, ਜਿਹੜਾ ਆ ਬਾਕੀ ਦਾ ਨੁਕਸਾਨ ਆ, ਘਰਾਂ ਦਾ ਨੁਕਸਾਨ ਆ, ਫਰਨੀਚਰ ਦਾ, ਫਸਲਾਂ ਦਾ, ਇਹ ਤਾਂ ਹੋ ਗਿਆ, ਪਰ ਜਿਹੜਾ ਸਾਡਾ ਆਉਣ ਵਾਲਾ ਭਵਿੱਖ ਆ, ਸਾਡੇ ਬੱਚੇ, ਅਸੀਂ ਇੰਨੀ ਘਾਲਣਾ ਜਿਹੜੀ ਘਾਲਦੇ, ਇੰਨੀ ਮਿਹਨਤ ਕਰਦੇ ਆ, ਬੱਚਿਆਂ ਲਈ ਕਰਦੇ ਆ, ਤੇ ਜੇ ਬੱਚਿਆਂ ਦਾ ਸਾਲ ਖਰਾਬ ਹੋ ਗਿਆ ਤੇ ਉਹ ਬਹੁਤ ਪਿੱਛੇ ਪੈ ਜਾਣਾ ਕੰਮ।
ਜੀ।
ਇਹ ਤਾਂ ਮਾੜਾ ਵਕਤ ਹੈ, ਇਹ ਵੀ ਟਲ ਜਾਣਾ, ਸਾਰਿਆਂ ਨੇ ਆਪਾਂ ਰਲ ਮਿਲ ਕੇ ਇਹ ਵੀ ਸੈੱਟ ਕਰ ਲੈਣਾ।
ਜੀ।
ਪਰ ਜਿੱਥੇ ਤੱਕ ਇਹ ਹੈ ਕਿ ਰਲ ਮਿਲ ਕੇ ਆਪਾਂ ਇਸ ਗੱਲ ਤੇ ਵੀ ਧਿਆਨ ਦਈਏ ਵੀ ਕਿਸੇ ਬੱਚੇ ਦੀ ਪੜ੍ਹਾਈ ਨਹੀਂ ਖਰਾਬ ਹੋਣੀ ਚਾਹੀਦੀ ਤੇ ਸਾਰੇ ਜਾਣੇ ਆਪਾਂ ਸਾਥ ਦਈਏ।
ਪੜ੍ਹਾਈ ਨਾ ਖਰਾਬ,
ਵੈਸੇ ਤਾਂ ਬਹੁਤ ਸਾਰਾ ਪੰਜਾਬ ਕੀ, ਸਾਰੇ NRIs ਸਾਰੇ ਹੀ ਸਾਥ ਦੇ ਰਹੇ ਨੇ, ਸਾਰੇ ਲੋਕ ਜੁੜੇ ਹੋਏ ਨੇ ਇਸ ਜਿਹੜਾ ਹੜ੍ਹ ਦੇ ਨਾਲ ਆਪਣਾ ਪੰਜਾਬ ਜਿਹੜਾ ਇਸ ਭੀੜ ਦੇ ਵਿੱਚੋਂ ਗੁਜ਼ਰ ਰਿਹਾ, ਸਾਰੇ ਬਹੁਤ ਸਾਥ ਦੇ ਰਹੇ ਆ।
ਜੀ।
ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਕਿ ਜਿੱਦਾਂ ਆਪਾਂ ਨੂੰ ਹੁਣ ਫੋਨ ਆਇਆ ਸੀਗਾ ਕਿ ਸਾਨੂੰ ਆਹ ਆਹ ਚੀਜ਼ਾਂ ਦੀ ਲੋੜ ਆ, ਫੇਰ ਵੀ ਅਸੀਂ ਸੰਧੂ ਸਾਹਿਬ ਹੁਣਾਂ ਨੂੰ ਫੋਨ ਕੀਤਾ ਵੀ ਇਹ ਕਿਉਂਕਿ ਇਹਨਾਂ ਦਾ ਪਿੰਡ ਆ, ਸਾਨੂੰ ਇਹਨਾਂ ਦੇ ਥਰੂ ਨਹੀਂ ਫੋਨ ਆਇਆ, ਉਦਾਂ ਫੋਨ ਆਇਆ, ਪਰ ਇਹਨਾਂ ਨੂੰ ਅਸੀਂ ਫੋਨ ਕੀਤਾ ਵੀ ਤੁਸੀਂ ਪਤਾ ਕਰੋ ਵਾਕਈ ਨੀਡ ਹੈਗੀ ਆ।
ਜੀ। ਜੀ। ਹੂੰ।
ਕਈ ਵਾਰੀ ਕੀ ਹੁੰਦਾ, ਇਸ ਇਦਾਂ ਦੇ ਵਿੱਚ ਦੋ ਲੋਕ ਜੁੜ ਜਾਂਦੇ ਆ, ਚੰਗੇ ਵੀ ਹੁੰਦੇ ਆ ਤੇ ਮਾੜੇ ਵੀ ਹੁੰਦੇ ਆ। ਉਹ ਮੈਂ ਗੱਲ ਜ਼ਰੂਰ ਕਰੂੰਗੀ। ਵੈਸੇ ਤਾਂ ਸਾਡੇ ਪੰਜਾਬੀ ਬਹੁਤ ਚੜ੍ਹਦੀ ਕਲਾ ਵਾਲੇ ਨੇ। ਅਸੀਂ ਜਿਹੜੇ ਜਿਹੜੇ ਘਰਾਂ ਦੇ ਵਿੱਚ ਗਏ ਆ, ਜਿਨ੍ਹਾਂ ਕੋਲੇ ਸਮਾਨ ਪਿਆ ਸੀ ਨਾ, ਉਹਨਾਂ ਨੇ ਲਿਆ ਨਹੀਂ, ਵੀ ਕਹਿੰਦੇ ਸਾਡੇ ਕੋਲੇ ਹੈਗਾ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਦੇ ਦਿਓ।
ਹੂੰ।
ਪਰ ਕਈ ਇਦਾਂ ਦੇ ਵੀ ਹੈਗੇ ਆ ਵੀ ਲੋੜ ਤੋਂ ਵੱਧ ਚੀਜ਼ਾਂ ਇਕੱਠੀਆਂ ਕਰ ਰਹੇ ਆ ਆਪਾਂ ਤੇ ਜਿੱਥੇ ਚਾਹੀਦੀ ਹੈ ਉੱਥੇ ਪਹੁੰਚ ਨਹੀਂ ਰਹੀ, ਹਨਾ।
ਬਿਲਕੁਲ ਸਟਾਕ ਕਰ ਰਹੇ।
ਪਹੁੰਚ ਨਹੀਂ ਰਹੀ, ਪਹੁੰਚ ਨਹੀਂ ਰਹੀ।
ਹੂੰ।
ਸੋ ਇਹ ਵੀ ਗੱਲ ਹੈਗੀ ਆ, ਇਹਨਾਂ ਚੀਜ਼ਾਂ ਦਾ ਵੀ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ। ਜਿਹੜਾ ਸਮਾਂ ਰਲ ਮਿਲ ਕੇ ਇੱਕ ਦੂਜੇ ਨੂੰ ਇਸ ਦੁੱਖ ਦੇ ਵਿੱਚੋਂ ਕੱਢਣ ਦਾ ਇਹ ਸਮਾਂ ਹੈ, ਔਰ ਬੱਚਿਆਂ ਦੀ ਪੜ੍ਹਾਈ ਤੇ ਖਾਸ ਧਿਆਨ ਦਿੱਤਾ ਜਾਵੇ। ਕਾਪੀਆਂ, ਕਿਤਾਬਾਂ, ਜਿਹੜੀ ਚੀਜ਼ ਦੀ ਵੀ ਬੱਚਿਆਂ ਨੂੰ ਲੋੜ ਆ, ਫੀਸ, ਆਪਾਂ ਜਿੰਨੇ ਵੀ ਬੱਚੇ ਸੀਗੇ ਆਪਾਂ ਸਾਰਿਆਂ ਨੂੰ ਕਿਹਾ ਵੀ ਕੋਈ ਚੱਕਰ ਨਹੀਂ, ਸਕੂਲ ਦੇ ਵਿੱਚ ਆਪਾਂ ਫੀਸ ਭਰਾਂਗੇ।
ਜੀ। ਜੀ।
ਫੀਸ ਡਾਇਰੈਕਟ ਜਮ੍ਹਾਂ ਕਰਾ ਦੇਣੀ
ਪੜ੍ਹਾਈ ਤੋਂ ਨਹੀਂ ਉਹ ਰਹਿਣੇ ਨਹੀਂ ਚਾਹੀਦੇ, ਪੜ੍ਹਾਈ ਤੋਂ ਨਹੀਂ ਰਹਿਣੇ ਚਾਹੀਦੇ। ਸਾਡੇ ਸਰਪੰਚ ਸਾਹਿਬ ਹੈਗੇ ਨੇ ਤੇ ਇੱਧਰ ਸਾਡੇ ਚੇਅਰਮੈਨ ਸਾਹਿਬ ਖੜੇ ਨੇ, ਸੋ ਸਾਰੇ ਜਾਣੇ ਆਪਾਂ ਰਲ ਮਿਲ ਕੇ ਸਾਰਿਆਂ ਦਾ ਸਾਥ ਦੇਵਾਂਗੇ। ਔਰ ਸਾਰੇ ਪੰਜਾਬੀਆਂ ਨੂੰ ਵੀ, ਸਾਡੇ NRIs ਭੈਣਾਂ ਵੀਰਾਂ ਨੂੰ ਵੀ ਮੇਰੀ ਗੁਜ਼ਾਰਿਸ਼ ਹੈ ਕਿ ਜਿੰਨਾ ਹੋ ਸਕਦਾ ਵੱਧ ਚੜ੍ਹ ਕੇ ਹਿੱਸਾ ਪਾਓ, ਕਿਉਂਕਿ ਵਾਹਿਗੁਰੂ ਨੇ ਜੇ ਇੰਨੇ ਜੋਗੇ ਕੀਤੇ ਆ, ਕਿਸੇ ਦੇ ਨਾਲ ਖੜ ਸਕੀ, ਆਪਣੀ ਕੀ ਔਕਾਤ ਆ, ਤਾਂ ਹੀ ਆਪਾਂ ਕਿਸੇ ਦਾ ਸਾਥ ਦੇ ਸਕਦੇ ਆ ਜੇ ਉਹਨੇ ਇੰਨੇ ਜੋਗੇ ਕੀਤਾ ਹੈ ਤਾਂ, ਹਨਾ।
ਜੀ। ਮੈਨੂੰ ਲੱਗਦਾ ਇਹ ਵੀ ਇੱਕ ਬੜੀ ਤੁਹਾਡੀ ਚੰਗੀ ਪਹਿਲ ਮੈਂ ਕਹੂੰਗਾ ਜੀ, ਕਿਉਂਕਿ ਲਗਾਤਾਰ ਨਾ ਅਸੀਂ ਰਾਸ਼ਨ ਤਾਂ ਪਹੁੰਚਾ ਰਹੇ ਹਾਂ, ਅਸੀਂ ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਜਾਂ ਹੋਰ ਜਿਹੜੀ ਗੱਲ ਕਰ ਰਹੇ ਹਾਂ ਕਿ ਅਸੀਂ ਜਾਂ ਘਰੇਲੂ ਸਮਾਨ ਆ ਜਿਹੜਾ ਉਹ ਪਹੁੰਚਾ ਰਹੇ ਹਾਂ, ਪਰ ਇਹ ਪੜ੍ਹਾਈ ਵਾਲਾ ਜਿਹੜਾ ਇੱਕ ਹਿੱਸਾ ਨਾ, ਇਹ ਮੈਨੂੰ ਲੱਗਦਾ ਅਨਟੱਚ ਸੀ। ਇਹ
ਜੀ।
ਹਾਂਜੀ,
ਤੁਸੀਂ ਵੱਖਰੀ ਪਹਿਲ ਵੀ ਕੀਤੀ ਹੈ, ਇਹ ਵੀ ਇੱਕ ਤੁਹਾਡਾ ਇੱਕ ਜਿਹੜਾ ਉਪਰਾਲਾ ਉਹ ਮੈਨੂੰ ਲੱਗਦਾ ਕਿ ਸ਼ਲਾਘਾਯੋਗ ਹੈ, ਕਿਉਂਕਿ ਇਸ ਚੀਜ਼ ਦੇ ਵੱਲ ਨਾ ਬਹੁਤ ਧਿਆਨ ਘੱਟ ਗਿਆ ਸੀ ਕਿ ਜਿਹੜੇ ਬੱਚੇ ਨੇ ਉਹਨਾਂ ਦੀ ਪੜ੍ਹਾਈ ਦਾ ਖਰਚਾ।
ਚਲੋ
ਮੈਂ ਭਾਜੀ, ਮੈਂ ਤੁਹਾਡੇ ਚੈਨਲ ਚੈਨਲ ਦੇ ਮਾਧਿਅਮ ਨਾਲ ਮੈਂ ਇਹ ਕਹਿਣਾ ਚਾਹੂੰਗਾ ਵੀ ਇਹ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਤੇ ਜਿਹੜੇ ਪ੍ਰਾਈਵੇਟ ਸਕੂਲ ਆ ਉਹਨਾਂ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ, ਕਿਉਂਕਿ ਆਪਾਂ ਬਾਹਲੇ ਗਰੀਡੀ ਨਾ ਹੋਈਏ ਇਸ ਵੇਲੇ।
ਜੀ। ਹੂੰ ਜੀ
ਹਾਂਜੀ,
ਇਸ ਵੇਲੇ ਗਰੀਡੀ ਹੋਣ ਦਾ ਮੌਕਾ ਨਹੀਂ, ਇਸ ਵੇਲੇ ਮੌਕਾ ਇਹ ਹੈ ਵੀ ਆਪਾਂ ਸਮਝਣ ਦਾ।
ਸਮਝਣ ਦਾ
ਆਪਾਂ ਜੇ 2-3 ਮਹੀਨੇ ਇਹਨਾਂ ਦੇ ਪਰਿਵਾਰਾਂ ਦੇ ਕਢਵਾ ਦੇਵਾਂਗੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ।
ਬਿਲਕੁਲ।
ਅਸੀਂ ਇਹਨਾਂ ਤੋਂ ਪੈਸੇ ਕਮਾ ਕੇ ਐਡੀਆਂ ਐਡੀਆਂ ਬਿਲਡਿੰਗਾਂ ਬਣਾਈਆਂ, ਠੀਕ ਹੈ ਜੀ। ਜੇ ਹੁਣ ਅਸੀਂ ਇਹਨਾਂ ਦਾ ਸਾਥ ਨਹੀਂ, ਹੁਣ ਜੇ ਜਿੱਦਾਂ ਸਾਨੂੰ ਕਈ ਵਾਰੀ ਕਹਿ ਦਿੰਦੇ ਤੁਸੀਂ ਕਰ ਰਹੇ ਹੋ, ਮੈਂ ਕਿਹਾ ਜੀ ਇਹਨਾਂ ਤੋਂ ਕਮਾਇਆ
ਇਹਨਾਂ ਤੋਂ ਹੀ ਕਮਾਇਆ, ਸਾਡੇ ਪੰਜਾਬੀਆਂ ਨੇ
ਹੂੰ
ਹਨਾ,
ਸਾਨੂੰ ਸੁਣਿਆ, ਸਾਨੂੰ ਕਿਹੜਾ ਗੋਰੇ ਕਾਲੇ ਸੁਣਦੇ
ਜੀ
ਇਹਨਾਂ ਨੇ ਸਾਨੂੰ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ ਸਾਨੂੰ। ਜੇ ਅਸੀਂ ਚਾਰ ਪੈਸੇ ਲੈਣ ਜੋਗੇ ਹੋਏ ਇਹਨਾਂ ਨੇ ਕੀਤਾ, ਤੇ ਜੇ ਅਸੀਂ ਇਹਨਾਂ ਤੇ ਖਰਚ ਦੇਵਾਂਗੇ ਤਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ।
ਹੂੰ ਜੀ
ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਵੀ ਸਕੂਲਾਂ ਵਾਲਿਆਂ ਨੂੰ ਖਾਸ ਕਰਕੇ ਇਹ ਜ਼ਰੂਰ ਤੁਸੀਂ ਇਹ ਕਰਨੀ ਹੈ ਬੇਨਤੀ ਵੀ ਵੱਧ ਤੋਂ ਵੱਧ ਉਹ ਸਾਥ ਦੇਣਾ।
ਜੀ ਜੀ
ਅਸੀਂ ਤਾਂ ਦੇ ਹੀ ਰਹੇ ਹਾਂ ਸਾਥ, ਕਿਉਂਕਿ ਸਾਡੇ ਸਾਥ ਨਾਲੋਂ ਜ਼ਿਆਦਾ ਸਾਥ ਉਹਨਾਂ ਦਾ ਹੈ।
ਹੂੰ
ਅਸੀਂ ਤਾਂ 2, 4, 5, 10, 20 ਪਰਿਵਾਰਾਂ ਦਾ ਕਰ ਦੇਵਾਂਗੇ, ਉਹਨਾਂ ਦੇ ਕੋਲ ਤਾਂ ਹਜ਼ਾਰਾਂ ਹੀ ਬੱਚੇ ਆ।
ਬਿਲਕੁਲ।
ਜਿਹੜੇ ਨੀਡੀ ਆ, ਜਿਹੜੇ ਕਰ ਸਕਦੇ ਉਹ ਤੇ ਕਰਨ, ਜਿਹੜੇ ਨਹੀਂ ਕਰ ਸਕਦੇ ਉਹਨਾਂ ਨੂੰ ਕੁਝ ਉਹ ਡਿਸਕਾਊਂਟ ਦੇਣ ਜਾਂ ਉਹਨਾਂ ਨੂੰ ਕੋਈ ਫੀਸ ਮਾਫ ਕਰਨ ਉਹਨਾਂ ਦੀ,
ਹਾਂਜੀ,
ਹੂੰ
ਕੋਈ ਇਹੋ ਜਿਹਾ ਸਿਸਟਮ ਚਲਾਉਣ, ਕਿਉਂਕਿ ਲੇਟਰ ਔਨ ਜਦੋਂ ਇਹ ਆਪਣੇ ਪੈਰਾਂ ਤੇ ਖੜੇ ਹੋ ਗਏ, ਇਹਨਾਂ ਨੇ ਕਿਹੜਾ ਕਿਸੇ ਦਾ ਹੱਕ ਰੱਖਣਾ ਜੀ।
ਬਿਲਕੁਲ
ਤੇ ਜੇ ਆਪਣਾ ਭਵਿੱਖ ਹੀ ਖਰਾਬ ਹੋ ਗਿਆ ਫਿਰ ਆਪਣੇ ਕੋਲ ਬਚਿਆ ਕੀ
ਨਾਲੇ ਆਪਣੇ ਪੰਜਾਬੀ ਦਾ ਵੈਸੇ ਬਹੁਤ ਚੜ੍ਹਦੀ ਕਲਾ ਵਾਲੇ, ਕਿਸੇ ਨੂੰ ਕਹਿੰਦੇ ਥੋੜੀ ਵੀ ਸਾਨੂੰ ਦੇ ਕੇ ਜਾਓ, ਕੋਈ ਨਹੀਂ ਕਹਿੰਦਾ, ਕਿਸੇ ਨੇ ਨਹੀਂ ਕੁਛ ਮੰਗਿਆ।
ਜੀ। ਹੂੰ ਹੁਣ ਵੀ ਜੇਕਰ ਇੱਥੋਂ ਦੇ ਇਲਾਕੇ ਦੀ ਗੱਲ ਕਰਾਂ ਜੀ, ਬਹੁਤ ਸਾਰੇ ਲੋਕ ਅਜੇ ਵੀ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਉਹ ਕਹਿ ਦਿੰਦੇ ਸਾਡੇ ਕੋਲ ਹੈਗਾ, ਅੱਗੇ ਸਮਾਨ ਪਹੁੰਚਾ ਦਿਓ।
ਹਾਂਜੀ ਹਾਂ, ਕਿ ਅੱਗੇ ਦੇ ਦਿਓ।
ਮੈਨੂੰ ਲੱਗਦਾ ਕਿ ਇਹ ਵੀ ਪੰਜਾਬ ਦੀ ਖਾਸੀਅਤ ਆ ਕਿ ਪੰਜਾਬੀਆਂ ਦਾ ਖੂਨ ਆ ਨਾ ਜਿਹੜਾ, ਉਹ ਅਜਿਹਾ ਵਾ ਕਿ ਮਿਹਨਤ ਨੂੰ ਜ਼ਿਆਦਾ ਤਰਜੀਹ ਜਿਹੜੀ ਦਿੱਤੀ ਜਾਂਦੀ ਹੈ।
ਬਿਲਕੁਲ, ਹਾਂਜੀ ਹਾਂਜੀ ਬਿਲਕੁਲ। ਇਹ ਆਪਣੇ ਉਹੀ ਗੱਲ ਆ ਵੀ ਇਹ ਵੀ ਪੰਜਾਬੀਆਂ ਦੇ ਪਛਾਣ ਆ ਵੀ ਮਿਹਨਤ ਕਰਕੇ ਆਪਣੇ ਹੱਕ ਦੀ ਖਾਣੀ ਆ, ਹਨਾ।
ਹੂੰ ਜੀ। ਮੈਮ, ਜੇਕਰ ਮੈਂ ਹੁਣ ਇਸ ਇਲਾਕੇ ਦੀ ਗੱਲ ਕਰਾਂ, ਜਿਵੇਂ ਤੁਸੀਂ ਇਸ ਇਲਾਕੇ ਦੇ ਵਿੱਚ ਪਹੁੰਚ ਕੀਤੀ ਹੈ, ਇਸ ਤੋਂ ਇਲਾਵਾ ਹੋਰ ਪੰਜਾਬ ਦੇ ਸੈਂਕੜੇ ਪਿੰਡ ਆ ਜਿਹੜੇ ਇਸ ਵਾਰ
ਜੀ,
ਜੀ।
ਪਾਣੀ ਦੀ ਮਾਰ ਹੇਠ ਆਏ ਆ, ਕੋਈ ਅਜਿਹੀ ਗੱਲ ਜਾਂ ਕੋਈ ਅਜਿਹਾ ਪਲ ਜਿਹੜਾ ਤੁਹਾਨੂੰ ਇਸ ਹੜ੍ਹ ਦੀ ਮੁਸੀਬਤ ਦੇ ਵਿੱਚ ਵੀ ਮੈਂ ਕਹਾਂ ਲੱਗਿਆ ਹੋਵੇ ਕਿ ਯਾਰ ਇਹ ਚੀਜ਼ ਤਾਂ ਸ਼ਾਇਦ ਕਦੇ ਸੋਚੀ ਵੀ ਨਹੀਂ ਸੀ, ਐਦਾਂ ਵੀ ਹੋ ਸਕਦਾ ਮੁਸੀਬਤ ਦੇ ਟਾਈਮ 'ਚ, ਕੋਈ ਅਜਿਹਾ ਪਲ ਹੋਇਆ ਹੋਵੇ ਤੁਹਾਡੇ ਨਾਲ ਕੋਈ?
ਬਹੁਤ ਉਧਰ ਅਜਨਾਲੇ ਵੱਲ ਬਹੁਤ ਬੁਰੇ ਹਾਲ ਆ। ਹਾਂਜੀ, ਆਪਾਂ ਜਿਹੜੇ ਹੁਣ ਉਧਰ
ਆ
ਹੂੰ
ਜੋਗਰ ਪਿੰਡ ਸੀਗਾ, ਆਪਾਂ ਜਾ ਕੇ ਆਏ ਆ, ਉੱਥੇ ਜਿਹੜੇ ਘਰ ਅਸੀਂ ਵੇਖੇ, ਉਹਨਾਂ ਦੇ ਹਾਲਾਤ ਵੇਖੇ, ਮਤਲਬ ਅੱਜ ਦੀ ਡੇਟ ਦੇ ਵਿੱਚ ਆਪਾਂ ਸੋਚ ਵੀ ਨਹੀਂ ਸਕਦੇ ਵੀ ਅੱਜ ਵੀ ਏਦਾਂ ਉੱਥੇ ਲੋਕ ਰਹਿੰਦੇ ਆ।
ਹਾਂਜੀ, ਜੋਗਰ ਪਿੰਡ ਜਾ ਕੇ ਆਏ ਸੀ ਦੀਨਾ ਨਗਰ ਦੇ ਕੋਲ।
ਹੂੰ
ਔਰ ਉੱਤੋਂ ਪਾਣੀ ਦੀ ਮਾਰ ਹੋ ਗਈ,
ਇੱਕੋ ਹੀ ਕਮਰਾ, ਉੱਤੋਂ ਬਾਲੇ ਸਾਰੇ ਡਿੱਗ ਪਏ, ਜਿੰਨਾ ਸਮਾਨ ਉਹ ਸਾਰਾ ਖਰਾਬ, ਤੇ ਪੱਖੇ, ਇੱਕ ਛੋਟਾ ਜਿਹਾ ਪੱਖਾ ਪਿਆ ਉਹਨਾਂ ਦੇ ਘਰੇ, ਇੱਕ ਛੋਟੀ ਜਿਹੀ ਫਰਿੱਜ, ਪਤਾ ਨਹੀਂ ਉਹ ਚੱਲਦੀ ਸੀ ਕਿ ਨਹੀਂ ਚੱਲਦੀ ਸੀ ਰੱਖੀ, ਉਹ ਵੀ ਟੁੱਟ ਗਈ।
ਜੀ ਜੀ
ਬੁਰੀ ਹਾਲਤ ਹੋਈ ਪਈ ਹੈ ਭਾਜੀ। ਤੁਸੀਂ ਬਲੀਵ ਕਰੋਗੇ ਵੀ ਤਰਪਾਲ ਉੱਤੇ ਪਾ ਕੇ ਉਹਦੇ ਨਾਲ ਗੁਜ਼ਾਰਾ ਕਰ ਰਹੇ, ਉਹ ਉਹਦੇ 'ਚ ਵੀ ਖੁਸ਼ ਹੈ।
ਉਹਦੇ 'ਚ ਹੀ ਗੁਜ਼ਾਰਾ ਕਰ ਰਹੇ ਆ। ਕੁਛ
ਹੂੰ
ਉਹ ਇੱਕ ਅਸੀਂ ਮਾਤਾ ਦੇ ਘਰੇ ਗਏ ਤੇ ਅਸੀਂ ਸਮਾਨ ਫੜਾਇਆ ਉਹਨਾਂ ਨੂੰ, ਤੇ ਉਹਨਾਂ ਦੇ ਚੁੱਲ੍ਹਾ ਚੱਲ ਰਿਹਾ ਸੀ, ਤੇ ਮੈਂ ਕਿਹਾ ਮਾਤਾ ਬਸ ਆਹ ਚੁੱਲ੍ਹਾ ਚੱਲਣਾ ਚਾਹੀਦਾ,
ਹੂੰ
ਚੁੱਲ੍ਹੇ ਸਾਰਿਆਂ ਦੇ ਚੱਲਦੇ ਰਹਿਣ।
ਸਾਰਿਆਂ ਦੇ ਚੱਲਣੇ ਚਾਹੀਦੇ ਆ, ਬਾਬਾ ਮਿਹਰ ਕਰੇ। ਔਰ ਉਹ ਸਾਨੂੰ ਚਾਹ ਪੁੱਛ ਰਹੇ ਸੀ, ਹੈਂ ਜੀ, ਉਹ ਸਾਨੂੰ ਕਹੇ ਵੀ ਤੁਸੀਂ ਕੋਈ ਨਹੀਂ ਪੁੱਤ ਬੈਠੋ, ਮੈਂ ਚਾਹ ਬਣਾਉਣੀ ਹੈ।
ਜੀ
ਹੁਣ ਹਾਲਾਂਕਿ ਨੇ ਤਾਂ ਦੋ ਪ੍ਰਾਹੁਣੇ ਆ ਜਾਣ ਤੇ
ਕਹਿੰਦੇ ਅਸੀਂ ਕਿਹਾ ਮਾਤਾ ਤੁਸੀਂ ਚਾਹ ਬਣਾ ਲਓਗੇ? ਲੈ ਚਾਹ ਦੀ ਕਿਹੜੀ ਗੱਲ ਆ, ਚਾਹ ਪਿਆ ਦਿਆਂਗੇ, ਦੱਸੋ ਤੁਸੀਂ ਚਾਹ ਬਣਾਉਣੇ ਆ।
ਹੂੰ
ਮੈਂ ਕਿਹਾ ਨਹੀਂ, ਬਸ ਤੁਹਾਡਾ
ਬੜਾ ਸਾਨੂੰ।
ਜੀ
ਆਸ਼ੀਰਵਾਦ ਚਾਹੀਦਾ।
ਔਰ ਇੱਕ ਜਗ੍ਹਾ ਉਹ ਕਣਕ ਦੇ ਵਿੱਚ ਰੋਡ ਸਾਰੀ ਚ ਆ ਕੇ, ਉਹ ਫੇਰ ਵੀ ਉਹਨੂੰ ਸੁਕਾਈ ਜਾ ਰਿਹਾ ਬੰਦਾ, ਮੀਂਹ ਪੈ ਰਿਹਾ ਫੇਰ ਵੀ ਉਹਨੂੰ ਸੁਕਾ ਰਿਹਾ ਉਹਦੇ ਸਰਾਣੇ।
ਹਾਂ, ਤੇ ਗਾਰਾ ਬਣੀ ਪਈ ਸੀ।
ਬਹੁਤ ਬੁਰੀ ਹਾਲਤ ਹੋਈ ਪਈ ਭਾਜੀ, ਬੜਾ ਬਸ ਮੈਂ ਇਹੀ ਅਰਦਾਸ ਕਰੂੰਗਾ ਕਿ ਪ੍ਰਮਾਤਮਾ ਸਾਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ ਔਰ ਸਾਰਿਆਂ ਨੂੰ ਹਿੰਮਤ ਹੌਸਲਾ ਦੇਵੇ, ਜਿੰਨਾ ਜਿੰਨਾ ਵੀ ਆਪਣਾ।
ਬਹੁਤ ਮਾੜੇ ਹਾਲਾਤ ਜਿਹੜੇ ਇਦਾਂ ਦੇ ਪਰਿਵਾਰ ਨੇ, ਮੈਨੂੰ ਲੱਗਦਾ ਉਹਨਾਂ ਨੂੰ ਸਾਰਿਆਂ ਨੂੰ ਆਪਾਂ ਨੂੰ ਰਲ ਮਿਲ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ, ਇਹਨਾਂ ਹਾਲਾਤਾਂ ਚੋਂ ਕੱਢਣਾ ਚਾਹੀਦਾ ਬਸ।
ਜੀ। ਤਾਂ ਬਾਈ ਜੀ, ਇੱਕ ਚੀਜ਼ ਹੋਰ, ਜਿੱਦਾਂ ਪੰਜਾਬੀ ਇੰਡਸਟਰੀ ਦੀ ਗੱਲ ਕਰਾਂ ਜੀ, ਇਸ ਵਾਰ ਜਿਸ ਤਰੀਕੇ ਦਾ ਸਹਿਯੋਗ ਸਾਰੇ ਕਲਾਕਾਰ ਭਰਾਵਾਂ ਤੋਂ ਮਿਲਿਆ, ਮੈਨੂੰ ਲੱਗਦਾ ਕਿ ਇਹ ਬੜੀ ਵੱਡੀ ਇੱਕ ਗੱਲ ਹੈ, ਕਿਉਂਕਿ ਪਹਿਲਾਂ ਇਹ ਹੋ ਰਿਹਾ ਸੀ ਜ਼ਿਕਰ ਕਿ ਯਾਰ ਪੰਜਾਬ ਜਿਸ ਤਰੀਕੇ ਦੀ ਮੁਸੀਬਤ 'ਚ ਫਸ ਗਿਆ, ਨਿਕਲੂਗਾ ਕਿਵੇਂ, ਪਰ ਜਿੰਨਾ ਸਹਿਯੋਗ ਹੁਣ ਕਲਾਕਾਰਾਂ ਦੇ ਵੱਲੋਂ ਦਿੱਤਾ ਗਿਆ, ਇਹ ਵੀ ਇੱਕ ਸ਼ਲਾਘਾਯੋਗ ਆ ਕਿ ਸਾਰੀ ਦੀ ਸਾਰੀ ਕਮਾਈ, ਮੈਂ ਕਹਿ ਲਵਾਂ ਕਿ ਆਪਣੀ ਜੇ ਕਿਸੇ ਨੇ ਕੋਈ ਸ਼ੋਅ ਲਗਾਇਆ, ਉਹ ਸਾਰੀ ਕਮਾਈ ਹੜ੍ਹ ਪੀੜਤਾਂ ਨੂੰ ਦਿੱਤੀ। ਇਹ ਬੜਾ ਵੱਡਾ ਦਿਲ ਚਾਹੀਦਾ ਹੁੰਦਾ, ਕਿਉਂਕਿ ਕਹਿੰਦੇ ਪੈਸਾ ਬਹੁਤ ਲੋਕਾਂ ਕੋਲ ਹੁੰਦਾ, ਪਰ ਵੰਡਣ ਦੇ ਲਈ ਦਿਲ ਚਾਹੀਦਾ ਹੁੰਦਾ ਵਾ।
ਜਿਗਰਾ, ਹਾਂਜੀ ਹਾਂਜੀ।
ਭਾਜੀ ਦੇਖੋ, ਮੈਂ ਉਹ ਪਹਿਲਾਂ ਗੱਲ ਕਰ, ਆਪਣੇ ਪੰਜਾਬੀਆਂ ਦਾ ਜ਼ਿਕਰ ਬਹੁਤ ਵੱਡੇ ਆ। ਆਪਾਂ ਜਦੋਂ ਕੋਈ ਮੁਸੀਬਤ ਆਉਂਦੀ ਆ, ਆਪਾਂ ਰਲ ਮਿਲ ਕੇ ਉਹਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ ਔਰ ਨਿਕਲ ਵੀ ਜਾਂਦੇ ਹਾਂ ਹਮੇਸ਼ਾ। ਮੈਂ ਚੇਅਰਮੈਨ ਸਾਹਿਬ ਨਾਲ ਗੱਲ ਕਰ ਰਿਹਾ ਸੀ, ਦੱਸ ਰਿਹਾ ਸੀ ਪਹਿਲਾਂ ਵੀ ਇਹ ਹਾਲਾਤ ਬਣੇ ਸੀ, ਪਰ ਉਦੋਂ ਵੀ ਆਪਣੇ ਉਹ ਹਿੰਮਤ ਹੌਸਲੇ ਨਾਲ ਨਿਕਲਿਆ ਤੇ ਅੱਜ ਵੀ ਨਿਕਲ ਪੈਣਾ, ਆਪਾਂ ਸਾਰਿਆਂ ਨੇ ਨਿਕਲ ਜਾਣਾ ਇਹਦੇ ਵਿੱਚੋਂ।
ਹੁਣ ਏਦਾਂ ਇਹਨਾਂ ਦੀਆਂ ਵੀ ਜ਼ਮੀਨਾਂ ਨੇ ਇੱਧਰ, ਛੱਡ ਕੇ ਕਿੱਥੇ ਜਾਣ ਹਨਾ, ਕਿੱਥੇ ਜਾਣ।
ਕਿੱਥੇ ਨਹੀਂ ਜਾ ਸਕਦੇ, ਕਿਤੇ ਨਹੀਂ ਜਾ ਸਕਦੇ।
ਹਾਂਜੀ
ਤੇ ਇਸ ਕਰਕੇ ਪੰਜਾਬੀਆਂ ਨੂੰ ਭਾਜੀ ਇਹ ਆ ਵੀ ਮੈਂ ਚਾਹੁੰਦਾ ਵੀ ਹੋਰ ਆਪਾਂ ਅੱਗੇ ਆਈਏ। ਜਿਹੜੇ NRI ਵੀਰ, ਅੱਜ ਵੀ ਮੇਰੀ ਕਿਸੇ ਨਾਲ ਬਾਹਰ ਗੱਲ ਹੋ ਰਹੀ ਸੀ, ਉਹ ਕਾਫੀ ਪੈਸੇ ਉੱਥੇ ਇਕੱਠੇ ਕਰ ਰਹੇ ਆ।
ਜੀ
ਤੇ ਮੈਂ ਇੱਕ ਇਹ ਵੀ ਬੇਨਤੀ ਕਰੂੰਗਾ, ਜਿਹੜਾ ਪੈਸਾ ਹੈ ਉਹ ਪ੍ਰੋਪਰ ਜਗ੍ਹਾ ਤੇ ਲੱਗਣਾ ਚਾਹੀਦਾ, ਕਿਉਂਕਿ ਜਿਹੜਾ ਬਾਹਰੋਂ ਪੈਸਾ ਭੇਜ ਰਿਹਾ ਉਹਨਾਂ ਦੀ ਵੀ ਮਿਹਨਤ ਦੀ ਕਮਾਈ ਹੈ।
ਬਿਲਕੁਲ
ਬਿਲਕੁਲ।
ਇਹ ਐਵੇਂ ਨਾ ਵੀ ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਇਹ ਕੰਮ ਨਹੀਂ ਹੋਣਾ ਚਾਹੀਦਾ। ਜਿੱਥੇ ਜਿੱਥੇ ਜਿਹਨੂੰ ਜਿਹਨੂੰ ਲੋੜ ਹੈ, ਮੈਂ ਤਾਂ ਕਹਿੰਦਾ ਜ਼ਿੰਮੇਵਾਰੀ ਚੱਕ ਲਓ। ਅਸੀਂ ਕਿਹਾ ਸੀ ਉਦੋਂ, ਕਿਹਾ ਮੈਂ ਹਜੇ ਵੀ ਕਰਕੇ ਆਇਆ ਤੇ ਅਸੀਂ ਕਿਹਾ ਸੀ ਜਿਹੜੇ ਸਾਨੂੰ ਇੱਕ ਦੋ ਤੁਸੀਂ ਘਰ ਕਹੋਗੇ, ਅਸੀਂ ਉਹਨਾਂ ਦੇ ਜਿਹੜਾ ਦੋ ਕਮਰੇ, ਰਸੋਈ, ਜੋ ਤੁਸੀਂ ਬਣਾਉਣਾ ਹੋਊਗਾ ਅਸੀਂ ਬਣਾ ਕੇ ਦੇਵਾਂਗੇ।
ਜੀ
ਤੇ ਪਰ ਇਦਾਂ ਦੇਖੋ, ਕੋਈ ਆਪਾਂ ਜੇ ਰਲ ਮਿਲ ਕੇ ਕਰਾਂਗੇ ਤੇ ਇੱਕ ਇੱਕ ਦੋ ਦੋ ਘਰ ਦੀ ਆਪਣੀ ਜ਼ਿੰਮੇਵਾਰੀ ਚੱਕਾਂਗੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਆਪਾਂ ਕਰ ਸਕਦੇ ਹਾਂ।
ਜੀ। ਜੇਕਰ ਤੁਹਾਡੀ ਇੰਡਸਟਰੀ ਨਾਲ ਜੁੜੇ ਕਲਾਕਾਰਾਂ ਦੀ ਗੱਲ ਕਰਾਂ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਬਾਹਰੋਂ ਕਈ ਫੋਨ ਆ ਰਹੇ ਆ, ਹੋਰ ਜਿਹੜੇ ਭੈਣ ਭਰਾ ਨੇ, ਕਲਾਕਾਰ ਸਾਥੀ ਨੇ ਜਿਹੜੇ, ਉਹਨਾਂ ਦੇ ਵਿੱਚੋਂ ਕਿਸੇ ਨੇ ਕੋਈ ਸਪੋਰਟ ਕਰਨ ਦੇ ਬਾਰੇ ਤੁਹਾਨੂੰ ਕਿਹਾ ਹੋਵੇ ਸਪੈਸ਼ਲ ਤੌਰ ਤੇ ਕਿ ਤੁਸੀਂ ਜਾ ਰਹੇ ਹੋ, ਸਾਡੇ ਵੱਲੋਂ ਵੀ ਇਹ ਸਹਿਯੋਗ ਹੋਵੇ, ਜਾਂ ਕੋਈ ਵੱਡੀ ਗੱਲ ਕਹੀ ਹੋਵੇ ਕੋਈ?
ਜੀ। ਹਾਂਜੀ ਭਾਜੀ, ਮੇਰੀ ਤਕਰੀਬਨ ਸਾਰਿਆਂ ਨਾਲ ਗੱਲ ਹੋਈ। ਮੇਰੀ ਕੱਲ ਗੁਰ ਨਾਲ ਗੱਲ ਹੋ ਰਹੀ ਸੀ, ਗੁਰ ਸਿੱਧੂ ਨਾਲ।
ਜੀ, ਗੁਰਸਿੱਧ
ਉਹਨੇ ਮੈਨੂੰ ਕਿਹਾ ਵੀ ਭਾਜੀ ਮੇਰੇ ਲਈ ਕੋਈ ਵੀ ਸੇਵਾ ਹੋਵੇ ਤੁਸੀਂ ਬੇਝਿਜਕ ਹੋ ਕੇ ਮੈਨੂੰ ਦੱਸਣਾ। ਹਾਂਜੀ, ਹੋਰ ਮੈਨੂੰ ਕਾਫੀ ਬੰਦੇ ਆ, ਮੈਂ ਹੁਣ ਕਾਫੀ ਕਾਫੀ ਇੰਡਸਟਰੀ ਦੇ ਬੰਦੇ ਆ ਜਿਹੜੇ ਸਾਡੇ ਸੀਨੀਅਰ ਵੀ ਆ, ਜੂਨੀਅਰ ਵੀ ਆ, ਉਹਨਾਂ ਨੇ ਮੇਰੇ ਨਾਲ ਗੱਲਬਾਤ ਅਕਸਰ ਹੁੰਦੀ ਰਹਿੰਦੀ, ਕਿਉਂਕਿ ਜਿਹੜੇ ਬਾਹਰ ਬੈਠੇ ਆ ਇਸ ਵੇਲੇ ਸ਼ੋਅ ਕਰਨ ਵੀ ਗਏ, ਉਹ ਵੀ ਪੁੱਛ ਰਹੇ ਹਾਲਾਤ ਕੀ ਹੈ, ਔਰ ਇੱਕ ਦੂਜੇ ਨੂੰ ਅਸੀਂ ਕਰਦੇ ਹਾਂ ਗੱਲਾਂ, ਜ਼ਿਕਰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਉਹਦੇ ਆਧਾਰ ਤੇ
ਜੀ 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 ਜੀ
ਉਹ ਜਿੱਦਾਂ ਪਾਣੀ ਜਦੋਂ ਉਤਰ
ਫਿਰ ਗੱਲਾਂ ਕਰ
ਜੀ
ਜੂਗਾ ਫਿਰ ਸਾਰੇ ਜਣੇ ਰਲ ਮਿਲ ਕੇ ਉਹ ਕਰਾਂਗੇ।
ਰਲ ਮਿਲ ਕੇ ਅਸੀਂ ਆਵਾਂਗੇ, ਫਿਰ ਵੀ ਕਰਾਂਗੇ। ਤੇ
ਫਿਲਹਾਲ ਅਸੀਂ ਆਪਣੇ ਵੱਲੋਂ ਜੋ ਵੀ ਸਾਨੂੰ ਜਿੰਨੀ ਕੀ ਵੀ ਸਮਰੱਥਾ ਮਹਾਰਾਜ ਨੇ ਬਖਸ਼ੀ ਆ, ਉਹ ਅਸੀਂ ਆਪਣੇ ਵੱਲੋਂ ਕਰ ਰਹੇ ਹਾਂ।
ਜੀ
ਪਰ ਜਿੱਦਾਂ ਅਸੀਂ ਜੋ ਗੱਲਾਂ ਬਾਤਾਂ ਆਪਸ ਚ ਸਾਡੀਆਂ ਹੁੰਦੀਆਂ ਨੇ, ਉਹ ਪਾਣੀ ਜਦੋਂ ਉਤਰਾਅ ਵੱਲ ਨੂੰ ਜਾ ਹੀ ਰਿਹਾ ਤੇ ਬਹੁਤ ਪਾਣੀ ਹੁਣ ਦੇਖਿਆ ਹੀ ਆ ਤੁਸੀਂ, ਹੁਣ ਘਟਦਾ ਜਾ ਰਿਹਾ।
ਜੀ
ਤੇ ਜਦੋਂ ਆਪਾਂ ਨੂੰ ਲੱਗੂਗਾ ਕਿ ਪਾਣੀ ਸੁੱਕ ਚੁੱਕਿਆ, ਉਹਨਾਂ ਦੇ ਘਰ ਬਣਾਉਣੇ ਨੇ, ਉਹ ਰਲ ਮਿਲ ਕੇ ਫਿਰ ਸਾਰੇ ਉਹ ਕਰਾਂਗੇ
ਉਸ ਸਮੇਂ ਦੇ ਹਿਸਾਬ ਨਾਲ ਫਿਰ ਆਪਾਂ ਦੇਖਾਂਗੇ ਕੀ ਹਾਲਾਤ ਬਣਦੇ, ਉਹਦੇ ਹਿਸਾਬ ਨਾਲ ਫਿਰ ਅਸੀਂ ਗੱਲਾਂ।
ਜੀ ਬਿਲਕੁਲ। ਕਾਫੀ ਕਲਾਕਾਰਾਂ ਨੇ ਵੀ ਪਹਿਲਾਂ ਇਹੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੇ ਪੈਸੇ ਭੇਜਣੇ ਆ ਕਿ ਜਾਂ ਖੁਦ ਕੋਈ ਸਹਿਯੋਗ ਕਰਨਾ, ਤਾਂ ਮੈਨੂੰ ਲੱਗਦਾ ਕਿ ਹੁਣ ਇਹ ਵੇਲਾ ਅੱਗੇ ਜੋ 5-4 ਦਿਨ ਲੰਘਣਗੇ, ਉਸ ਤੋਂ ਬਾਅਦ ਉਹ ਵੇਲਾ ਸਹੀ ਹੋਏਗਾ ਉਸ ਟਾਈਮ ਦੇ ਉੱਪਰ ਆ ਕੇ।
ਸ਼ੁਰੂ ਹੋਣਾ। ਹਾਂਜੀ, ਉਸ ਟਾਈਮ ਤੇ ਬਹੁਤ ਜ਼ਿਆਦਾ ਲੋੜ ਹੈ ਕਿਉਂਕਿ ਹਰ ਚੀਜ਼ ਪੈਸੇ ਨਾਲ ਹੀ ਹੋਣੀ ਹੈ।
ਬਿਲਕੁਲ
ਠੀਕ ਹੈ, ਸਾਡੇ ਪੰਜਾਬੀਆਂ ਦੇ ਜਿਗਰੇ ਬਹੁਤ ਵੱਡੇ ਨੇ, ਪਰ ਫਿਰ ਵੀ ਆਪਾਂ ਨੂੰ ਜਿਹੜੀ ਵੀ ਆਪਾਂ ਚੀਜ਼ ਲਵਾਂਗੇ ਪੈਸੇ ਨਾਲ ਹੀ ਹੋਣੀ ਹੈ, ਉਹ ਘੱਟ ਹੋ ਸਕਦੀ ਹੈ ਪਰ ਐਟਲੀਸਟ ਤੁਹਾਨੂੰ ਪੇ ਤਾਂ ਕਰਨਾ ਹੀ ਪੈਣਾ, ਹਨਾ। ਤੇ ਉਹ ਤਾਂ ਹੀ ਹੋ ਸਕਦਾ, ਕੋਈ ਇੱਕ ਅੱਧੇ ਘਰ ਦੀ ਗੱਲ ਤਾਂ ਹੈ ਨਹੀਂ, ਕਿੰਨੇ ਕਿੰਨੇ ਘਰ ਨੇ ਜਿਹੜੇ ਤਬਾਹ ਹੋ ਗਏ ਨੇ, ਕਿੰਨੇ ਕਿੰਨੇ ਘਰ ਨੇ ਜਿਨ੍ਹਾਂ ਦਾ ਫਰਨੀਚਰ ਖਰਾਬ ਹੋ ਗਿਆ, ਡੰਗਰ ਵੱਛਾ ਜਿਨ੍ਹਾਂ ਦਾ ਨਹੀਂ ਰਿਹਾ, ਹਨਾ, ਜਿਨ੍ਹਾਂ ਦੀ ਰੋਜ਼ੀ ਰੋਟੀ ਉੱਥੋਂ ਹੀ ਚੱਲਦੀ ਹੈ, ਜ਼ਮੀਨਾਂ ਖਰਾਬ ਹੋ ਗਈਆਂ ਨੇ। ਸੋ ਇਹ ਰਲ ਮਿਲ ਕੇ ਆਪਾਂ ਨੂੰ ਸਾਥ ਦੇਣਾ ਪਊਗਾ। ਅੱਜ ਤੋਂ 10 ਦਿਨਾਂ ਬਾਅਦ ਸਮਝ ਲਓ ਵੀ ਇਹ ਕੰਮ ਸ਼ੁਰੂ ਹੋ ਜਾਣਾ, ਔਰ ਇਹ 1-2 ਮਹੀਨਿਆਂ ਦੀ ਗੱਲ ਨਹੀਂ ਹੈਗੀ, ਸਾਲ ਡੇਢ ਸਾਲ ਇਸ ਚੀਜ਼ ਨੂੰ ਲੱਗ ਜਾਣਾ।
ਕਾਫੀ ਸਮਾਂ ਲੱਗਣਾ ਇਹਨੂੰ ਸੈੱਟ ਹੋਣ ਵਾਸਤੇ।
ਤੇ ਆਪਾਂ ਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਰਲ ਮਿਲ ਕੇ ਸਾਥ ਦੇਣਾ ਪਊਗਾ, ਤਾਂ ਹੀ ਆਪਾਂ ਆਪਣੇ ਪੰਜਾਬ ਨੂੰ ਫੇਰ ਉਸੇ ਤਰ੍ਹਾਂ ਮੁੜ ਖੁਸ਼ਹਾਲ ਕਰ ਸਕਦੇ ਹਾਂ। ਸਾਡੀਆਂ ਫਸਲਾਂ ਵੀ ਹਰੀਆਂ ਭਰੀਆਂ ਸਾਨੂੰ ਫੇਰ ਹੀ ਦਿਸਣਗੀਆਂ ਤੇ ਸਾਡੇ ਜਿਹੜੇ ਪੰਜਾਬੀ ਭਰਾ ਜਿਹੜੇ ਨੁਕਸਾਨ ਦੇ ਵਿੱਚ ਆਏ ਨੇ, ਉਹ ਵੀ ਫੇਰ ਹੀ ਆਪਾਂ ਨੂੰ ਹੱਸਦੇ ਵਸਦੇ ਨਜ਼ਰ ਆਉਣਗੇ।
ਜੀ। ਮੈਮ, ਧੰਨਵਾਦ ਜੀ ਗੱਲਬਾਤ ਕਰਨ ਲਈ, ਤੇ ਬੜੀ ਚੰਗੀ ਸੇਵਾ ਜਿਹੜੀ ਤੁਸੀਂ ਨਿਭਾ ਰਹੇ ਹੋ ਜੀ, ਇਹ ਵੀ ਸ਼ਲਾਘਾਯੋਗ ਹੈ, ਕਿਉਂਕਿ ਲਗਾਤਾਰ ਤੁਸੀਂ ਖੁਦ ਲੋਕਾਂ ਤੱਕ ਪਹੁੰਚ ਕੇ ਜਿਹੜਾ ਸਮਾਨ ਪਹੁੰਚਾ ਰਹੇ ਹੋ ਨੇ, ਇਹ ਬੜੀ ਵੱਡੀ ਗੱਲ ਹੈ ਕਿ ਜੋ ਮੁਸੀਬਤ ਦੇ ਵਿੱਚ ਲੋਕ ਆ ਉਹਨਾਂ ਤੱਕ ਸਹਾਇਤਾ ਜਿਹੜੀ ਪਹੁੰਚ ਰਹੀ ਹੈ। ਤਾਂ ਪਿੰਡ ਸਭਰਾ ਦੇ ਜਿਹੜੇ ਵੀਰ ਨੇ ਉਹ ਇੱਥੇ ਨਾਲ ਪਹੁੰਚੇ ਹੋਏ ਨੇ। ਬਾਈ ਜੀ, ਜਿੱਦਾਂ ਮੈਮ ਨੇ ਜ਼ਿਕਰ ਕੀਤਾ ਕਿ ਫੋਨ ਆਇਆ, ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਹੋਈ ਤਾਂ ਅੱਗੇ ਸਮਾਨ ਪਹੁੰਚਾਇਆ, ਮੈਨੂੰ ਲੱਗਦਾ ਕਿ ਇਹ ਬੜੀ ਵਧੀਆ ਗੱਲ ਹੈ ਕਿ ਤੁਸੀਂ ਲੋੜਵੰਦਾਂ ਤੱਕ ਇਹਨਾਂ ਨੂੰ ਖੁਦ ਲੈ ਕੇ ਜਾ ਰਹੇ ਹੋ ਜੀ।
ਬਿਲਕੁਲ ਜੀ, ਸਾਡੇ ਸਰਪੰਚ ਸਾਹਿਬ ਨੂੰ ਪਹਿਲਾਂ ਗੱਲ ਕਰੋ ਜੀ।
ਜੀ
ਮੈਂ ਸਭ ਤੋਂ ਪਹਿਲਾਂ ਤੁਹਾਡਾ ਡੇਲੀ ਪੋਸਟ ਦਾ ਇੱਥੇ ਕਵਰੇਜ ਕਰਨ ਤੇ ਧੰਨਵਾਦ ਕਰਦਾ ਜੀ। ਅੱਜ ਸਾਡੇ ਨਾਲ ਸਾਡੇ ਭੈਣ ਜੀ Gurlez Akhtar ਜੀ, ਨਾਲ Kulwinder Kally ਜੀ, ਜਿਹੜੇ ਕਿ ਫਿਲਮ ਇੰਡਸਟਰੀ ਨਾਲ ਜੁੜੇ ਹੋਏ ਨੇ, ਆਪਣੀ ਟੀਮ ਸਮੇਤ ਪਹੁੰਚੇ ਔਰ ਇਹਨਾਂ ਨੇ ਇੱਕ ਦਰਦ ਨੂੰ ਮਤਲਬ ਮਹਿਸੂਸ ਕੀਤਾ।
ਜੀ।
ਔਰ ਅਸੀਂ ਪਿੰਡ ਦੇ ਮੋਹਤਬਰ ਸਭਰਾਵਾਂ ਦੇ ਨਾਲ ਬੱਗਾ ਪਹਿਲਵਾਨ, ਸਾਡੇ ਸ਼ਿੰਗਾਰ ਸਿੰਘ ਚੇਅਰਮੈਨ ਜੀ, ਨਾਲ ਸੰਧੂ ਸਾਊਂਡ ਵਾਲੇ ਨਾਲ ਅਸੀਂ ਲੈ ਕੇ ਪਹੁੰਚੇ ਹਾਂ ਔਰ ਗਰਾਊਂਡ ਲੈਵਲ ਤੇ ਅਸੀਂ ਘਰ ਘਰ ਜਾ ਕੇ ਦੇਖਿਆ। ਕੋਸ਼ਿਸ਼ ਇਹ ਕੀਤੀ ਹੈ ਵੀ ਜਿਸ ਬੰਦੇ ਨੂੰ ਲੋੜ ਆ, ਜਿਸ ਪਰਿਵਾਰ ਨੂੰ ਲੋੜ ਆ, ਉਹ ਚੀਜ਼ਾਂ ਪ੍ਰੋਵਾਈਡ ਕਰਵਾਈਆਂ ਜਾਣ।
ਜੀ।
ਆਫਟਰ that, ਇਸ ਤੋਂ ਬਾਅਦ ਇਹਨਾਂ ਨੇ ਇੱਕ ਸਾਨੂੰ ਉਹ ਬੜਾ ਵਧੀਆ ਉਪਰਾਲਾ ਔਰ ਬੜਾ ਤੁਹਾਡੇ ਮੀਡੀਅਮ ਰਾਹੀਂ ਦੱਸਣ ਲੱਗਾ ਵੀ ਕੁਝ ਬੱਚੇ ਸਾਨੂੰ ਇਦਾਂ ਦੇ ਮਿਲੇ ਵੀ ਜਿਹੜੇ ਸਕੂਲ ਦੇ ਵਿੱਚ ਆਪਣੀ ਫੀਸ ਪੇ ਨਹੀਂ ਕਰ ਸਕਦੇ।
ਜੀ।
ਔਰ ਕੈਲੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਸਾਡੀ ਤੁਸੀਂ ਜਾ ਕੇ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਗੱਲ ਕਰਾਉਣੀ ਹੈ, ਪਲੱਸ ਸਾਨੂੰ ਅਕਾਊਂਟ ਦੱਸਿਓ, ਅਸੀਂ ਉਹਨਾਂ ਦੇ ਜਿਹੜੇ ਪੈਸੇ, ਜਿਹੜੀ ਫੀਸ ਬਣਦੀ ਅਸੀਂ ਸਿੱਧੇ ਉਹਨਾਂ ਦੇ ਪੇ ਕਰਾਂਗੇ, ਕਿਉਂਕਿ ਬੱਚਿਆਂ ਦਾ ਭਵਿੱਖ ਜਿਹੜਾ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਜੀ ਬਿਲਕੁਲ।
ਤਾਂ ਬਿਲਕੁਲ ਜੀ, ਇਹ ਦੇਖ ਸਕਦੇ ਹੋ ਕਿ ਪਿੰਡ ਦੇ ਜਿਹੜੇ ਮੋਤਬਰ ਬੰਦੇ ਨੇ ਉਹ ਨਾਲ ਨੇ ਤੇ ਟੀਮ ਦੇ ਨਾਲ ਜਿਹੜਾ ਮਿਲ ਕੇ ਇਹਨਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ। ਤੇ ਸਭ ਤੋਂ ਅਹਿਮ ਗੱਲ ਆ ਕਿ ਜਿਹੜੇ ਲੋੜਵੰਦ ਬੱਚੇ ਨੇ, ਯਾਨੀ ਕਿ ਜਿਨ੍ਹਾਂ ਦੀ ਪੜ੍ਹਾਈ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਸੀ ਕਿ ਉਹ ਫੀਸ ਕਿੱਦਾਂ ਭਰਨਗੇ, ਕਿਉਂਕਿ ਸਭ ਕੁਝ ਬਰਬਾਦ ਹੋ ਚੁੱਕਿਆ, ਫਸਲਾਂ ਬਰਬਾਦ ਹੋ ਗਈਆਂ, ਤਾਂ ਉਹ ਇਹਨਾਂ ਦੇ ਵੱਲੋਂ ਚੁੱਕਣ ਦਾ ਜਿਹੜਾ ਇੱਕ ਜੋ ਜ਼ਿੰਮੇਵਾਰੀ ਲਈ ਗਈ ਹੈ ਕਿ ਉਹਨਾਂ ਬੱਚਿਆਂ ਦੇ ਕੁਝ ਪਰਿਵਾਰ ਨੇ ਜਿਹੜੇ ਇਸ ਇਲਾਕੇ ਦੇ, ਉਹਨਾਂ ਦੇ ਨਾਲ ਇਹਨਾਂ ਨੇ ਰਾਬਤਾ ਕਾਇਮ ਕੀਤਾ। ਤੇ ਸਭ ਤੋਂ ਵੱਡੀ ਗੱਲ ਆ ਕਿ ਪੜ੍ਹਾਈ ਦੇ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਆਉਣ ਵਾਲਾ ਭਵਿੱਖ ਹੀ ਜੋ ਆਪਣਾ ਸੁਰੱਖਿਅਤ ਨਹੀਂ ਹੋਏਗਾ ਜਾਂ ਪੜ੍ਹਿਆ ਲਿਖਿਆ ਨਹੀਂ ਹੋਏਗਾ, ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਫਿਰ ਬੱਚਿਆਂ ਦੇ ਲਈ ਅੱਗੇ ਵਧਣਾ ਕਿੰਨਾ ਮੁਸ਼ਕਲ ਹੋਏਗਾ ਜਾਂ ਲਾਈਫ ਦੇ ਵਿੱਚ ਕਾਮਯਾਬ ਹੋਣਾ ਕਿੰਨਾ ਜ਼ਿਆਦਾ ਮੁਸ਼ਕਲ ਹੋਏਗਾ। ਤਾਂ ਇੱਕ ਬੜਾ ਵਧੀਆ ਉਪਰਾਲਾ ਵਾ। ਇਸ ਉਪਰਾਲੇ ਦੇ ਬਾਰੇ ਤੁਹਾਡੇ ਮਨ 'ਚ ਕੋਈ ਵਿਚਾਰ ਹੈ, ਸੁਝਾਅ ਹੈ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਰਕੇਸ਼ ਦੇ ਨਾਲ ਸੁਖ ਲਈ।